ਓਏ ਪੂਰੇ ਗੁਰ ਦੇ ਦਰਸ਼ਨ ਜੀ, ਚਰਨਾਂ ਨੂੰ ਲੱਗਾ ਪਰਸਣ ਜੀ, ਮੱਖਣ ਦੇ ਨੇਤਰ ਵਰਸਣ ਜੀ, ਦਿਲ ਅੰਦਰੋਂ ਭਰਮ ਗਵਾ ਬੈਠਾ। ਜਿਸ ਗੁਰੂ ਨੂੰ ਫਿਰਦਾ ਲੱਭਦਾ ਸੀ, ਉਸ ਗੁਰੂ ਦੇ ਕੋਲੇ, ਉਸ ਗੁਰੂ ਦੇ ਕੋਲੇ ਆ ਬੈਠਾ।
ਜਦ ਬੋਰੇ ਅੰਦਰ ਵੜ ਗਿਆ ਜੀ, ਉਹਦਾ ਚਿੱਤ ਦੌੜਦਾ ਖੜ ਗਿਆ ਜੀ। ਝੱਟ ਕੋਠੇ ਉੱਤੇ ਚੜ ਗਿਆ ਜੀ, ਪੱਲਾ ਫੇਰੇ ਸੁਣ ਲਓ ਸਾਧੋ ਰੇ। ਮੱਖਣ ਸ਼ਾਹ ਹੋਕਾ ਦੇਣ ਲੱਗਾ, ਗੁਰ ਲਾਧੋ ਸੱਚਾ, ਗੁਰ ਲਾਧੋ ਰੇ, ਗੁਰ ਲਾਧੋ ਰੇ।
ਓ ਗੁਰੂ ਅਗੰਮੀ ਸ਼ਕਤੀ ਹੈ, ਨਾ ਸਮਝੇ ਕੋਈ ਵਿਅਕਤੀ ਹੈ, ਨਾਮ ਉਸ ਦਾ ਨਿਸ ਦਿਨ ਬਕਤੀ ਹੈ, ਇਹ ਖਲਕਤ ਦਿਸਦੀ ਸਾਰੀ ਜੋ ਭਵਜਲ ਵਿੱਚ ਕਦੇ ਨਾ ਡੁੱਬਦਾ ਹੈ, ਉਸ ਨਾਲ ਲਾ ਲਵੇ, ਉਸ ਨਾਲ ਲਾ ਲਵੇ ਯਾਰੀ ਜੋ।
ਦਿਨ ਰਾਤ ਪ੍ਰਭੂ ਨੂੰ ਗਾਉਣ ਵਾਲਾ, ਨਾ ਕਦੇ ਵੀ ਭੇਖ ਦਿਖਾਉਣ ਵਾਲਾ, ਡੁੱਬਦਿਆਂ ਨੂੰ ਪਾਰ ਲੰਘਾਉਣ ਵਾਲਾ ਹੈ ਅਪਰ ਅਪਾਰ ਅਗਾਧੋ ਰੇ। ਮੱਖਣ ਸ਼ਾਹ ਹੋਕਾ ਦੇਣ ਲੱਗਾ, ਗੁਰ ਲਾਧੋ ਸੱਚਾ, ਗੁਰ ਲਾਧੋ ਰੇ, ਗੁਰ ਲਾਧੋ ਰੇ।
ਕਰਨੋਂ ਭਲਿਆਈ ਟਲਦਾ ਨਾ, ਉਹ ਨਾਲ ਕਿਸੇ ਦੇ ਰਲਦਾ ਨਾ, ਤ੍ਰਿਸ਼ਨਾ ਦੀ ਅੱਗ ਵਿੱਚ ਜਲਦਾ ਨਾ, ਪਿਆਰਿਆਂ ਨੂੰ ਸਦਾ ਬਚਾਉਂਦਾ ਹੈ, ਜੋ ਉਸ ਦੀਆਂ ਧਾਰੇ ਓਟਾਂ ਜੀ, ਦੁੱਖ ਦਰਦ ਨਿਕਟਣਾ, ਦੁੱਖ ਦਰਦ ਨਿਕਟਣਾ ਆਉਂਦਾ ਹੈ।
ਮਾਰਿਆ ਐਸਾ ਚਮਕਾਰਾ ਜੀ, ਹੈ ਭੇਦ ਖੁੱਲ ਗਿਆ ਸਾਰਾ ਜੀ। ਗੁਰਪ੍ਰੀਤਾਂ ਦਾ ਵਣਜਾਰਾ ਜੀ, ਮੇਰੇ ਸਾਰੇ ਸਗਲ ਅਪਰਾਧੋ ਰੇ। ਮੱਖਣ ਸ਼ਾਹ ਹੋਕਾ ਦੇਣ ਲੱਗਾ, ਗੁਰ ਲਾਧੋ ਸੱਚਾ, ਗੁਰ ਲਾਧੋ ਰੇ, ਗੁਰ ਲਾਧੋ ਰੇ।
ਜੋ ਦਰਸ਼ਨ ਕਰ ਲੈ ਤਰ ਜਾਵੇ, ਰਸ ਅੰਦਰ ਹਿਰਦੇ ਭਰ ਜਾਵੇ, ਸਭ ਕਾਰਜ ਉਸ ਦਾ ਸਰ ਜਾਵੇ, ਜੋ ਸ਼ਰਧਾ ਲੈ ਕੇ ਆਉਂਦੇ ਨੇ ਸਭ ਆ ਜੋ ਇੱਧਰ ਆ ਜੋ ਇੱਧਰ ਆ ਜਾਵੋ, ਗੁਰ ਕੱਚੇ ਕਈ, ਗੁਰ ਕੱਚੇ ਕਈ ਭਰਮਾਉਂਦੇ ਨੇ।
ਗੁਰੂ ਸਭ ਤੋਂ ਨਿਆਰਾ ਦਿਖਦਾ ਹੈ, ਸਿੱਖ ਸਿੱਖਿਆ ਗੁਰੂ ਤੋਂ ਸਿੱਖਦਾ ਹੈ। ਗੁਰਜੰਟ ਸਿੰਘ ਸੱਚ ਲਿਖਦਾ ਹੈ, ਮਿਲੇ ਉਸ ਨੂੰ ਸਰਬ ਅਰਾਧੋ ਰੇ। ਮੱਖਣ ਸ਼ਾਹ ਹੋਕਾ ਦੇਣ ਲੱਗਾ, ਗੁਰ ਲਾਧੋ ਸੱਚਾ, ਗੁਰ ਲਾਧੋ ਰੇ, ਗੁਰ ਲਾਧੋ ਰੇ।
ਮੱਖਣ ਸ਼ਾਹ ਲੁਬਾਣੇ ਨੇ ਖੁਸ਼ੀ ਵਿੱਚ ਖੀਵੇ ਹੋਏ ਨੇ, ਕੋਠੇ ਤੇ ਚੜ੍ਹ ਕੇ ਹੋਕਾ ਦਿੱਤਾ, ਪੱਲਾ ਫੇਰਿਆ ਤੇ ਆਖਿਆ, ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ। ਜਿਹਦਾ ਭਾਵ ਸੀ ਭੁੱਲੀਏ ਸੰਗਤੇ, ਸੱਚਾ ਗੁਰੂ ਲੱਭ ਗਿਆ ਹੈ, ਸੱਚਾ ਗੁਰੂ ਲੱਭ ਗਿਆ ਹੈ। ਜਿਹੜੇ ਕੱਚੇ ਬੈਠੇ ਹੋਏ ਸੀ, ਦ્વੈ ਬਿੰਸਤ ਗਾਦੀਨ ਪੁਜਾਵੈ, ਬੀਚ ਬਕਾਲੈ ਗੁਰੂ ਕਹਾਵੈ। ਬਾਈ ਮੰਜੀਆਂ ਲਾ ਕੇ ਧੀਰਮੱਲ ਤੇ ਉਹਦੇ ਸਾਥੀ ਮਸੰਦ ਬੈਠੇ ਹੋਏ ਸੀ। ਸੰਗਤਾਂ ਆਉਂਦੀਆਂ, ਆਪਣਾ ਆਪ ਲੁਟਾਉਂਦੀਆਂ, ਪਰ ਪੱਲੇ ਕੱਖ ਵੀ ਨਾ ਪੈਂਦਾ, ਕਿਉਂਕਿ ਪੂਰੇ ਗੁਰੂ ਤੋਂ ਬਗੈਰ, ਪੂਰਨ ਗੁਰਦੇਵ ਦੇ ਦਰਸ਼ਨਾਂ ਤੋਂ ਬਗੈਰ ਆਨੰਦ ਕਿੱਥੇ। ਗੁਰੂ ਦੀ ਪਰਿਭਾਸ਼ਾ ਕੀ ਹੈ ਸਾਧ ਸੰਗਤ ਜੀ? ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਗੁਰੂ ਉਹ ਹੈ ਜਿਹਦੇ ਮਿਲਾਪ ਨਾਲ ਮਨ ਹਿਰਦਾ ਆਨੰਦਿਤ ਹੋ ਜਾਵੇ। ਭਟਕਦਾ ਹੋਇਆ ਤ੍ਰਿਸ਼ਨਾ ਦੀ ਘਿਰਣਾ ਦੀ ਅੱਗ ਵਿੱਚ ਸੜਦਾ ਹੋਇਆ ਹਿਰਦਾ ਠੰਡਾ ਠਾਰ ਹੋ ਜਾਵੇ। ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਹੀਐ। ਗੁਰੂ ਮਨ ਦੀ ਦੁਬਿਧਾ ਨੂੰ ਮੁਕਾ ਕੇ ਪਰਮ ਪਦਵੀ ਤੱਕ ਪਹੁੰਚਾਉਣ ਵਾਲਾ ਏ, ਤੇ ਇਹ ਗੁਰੂ ਤੋਂ ਬਗੈਰ ਕੱਚੇ ਨਹੀਂ ਸੀ ਕਰ ਸਕਦੇ। ਕਾਚੇ ਗੁਰ ਤੇ ਮੁਕਤ ਨਾ ਹੋ। ਕੱਚਿਆਂ ਵਿੱਚ ਇਹ ਸ਼ਕਤੀ ਨਹੀਂ ਸੀ ਵੀ ਉਹ ਮੁਕਤੀ ਦੇ ਸਕਣ, ਨਾ ਇਸ ਲੋਕ ਦਾ ਸੁੱਖ ਨਾ ਪਰਲੋਕ ਦਾ। ਜਦੋਂ ਪੱਕਾ ਲੱਭਿਆ, ਪੂਰਨ ਲੱਭਿਆ ਤੇ ਖੁਸ਼ੀ ਵਿੱਚ ਆਵਾਜ਼ਾਂ ਦਿੱਤਾ, ਸੰਗਤਾਂ ਦੀ ਇਕੱਤਰਤਾ ਹੋਣੀ ਸ਼ੁਰੂ ਹੋਈ। ਰੱਖੜ ਦੀ ਪੂਰਨਮਾਸ਼ੀ ਦਾ ਦਿਨ, ਸਾਧ ਸੰਗਤ ਜੀ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਨੂੰ ਸੁਨੇਹੇ ਭੇਜ ਕੇ ਬੁਲਾਇਆ ਗਿਆ। ਮਾਤ ਨਾਨਕੀ ਜੀ ਵੀ ਜਾਣਦੇ ਸੀ, ਬਖਸ਼ਿਸ਼ਾਂ ਦੇ ਕੇ ਭੇਜਿਆ ਰੁਮਾਲ, ਕਟਾਰ, ਪੋਥੀ ਸਾਹਿਬ। ਉਹ ਰੁਮਾਲ ਧਰਮ ਦੀ ਚਾਦਰ ਬਣਨੀ ਸੀ, ਇਬਾਦਤ ਦੇ ਰੰਗ ਵਿੱਚ ਰੰਗਿਆਂ ਏਡੀ ਵੱਡੀ ਹੋ ਗਈ। ਤੇ ਉਹ ਬਖਸ਼ਿਸ਼ਾਂ ਪ੍ਰਗਟ ਕੀਤੀਆਂ ਪਿਤਾ ਗੁਰਦੇਵ ਦੀਆਂ, ਸਵਾਮੀ ਸਤਿਗੁਰਾਂ ਦੀਆਂ। ਬਾਬਾ ਬੁੱਢਾ ਸਾਹਿਬ ਜੀ ਦੇ ਵੰਸ਼ਜ ਆਏ, ਬੇਦੀ ਭੱਲੇ ਤ੍ਰੇਣ ਆਏ। ਖੁੱਲਾ ਪੰਡਾਲ ਇਸ ਤਰ੍ਹਾਂ ਲੱਗਾ ਜਿਵੇਂ guru granth sahib ji ਸੋਭਾ ਪਾ ਰਹੇ ਆ। ਗੁਰਿਆਈ ਦਾ ਤਖਤ ਚੌਰ ਢੁਲਦਾ ਏ, ਚੰਦੋਆ ਸਾਹਿਬ ਲੱਗਾ। ਮੱਖਣ ਸ਼ਾਹ ਲੁਬਾਣੇ ਨੇ ਸਾਰੀ ਤਿਆਰੀ ਕਰਵਾਈ ਤੇ ਸਾਧ ਸੰਗਤ ਜੀ ਨਾਵੇਂ ਗੁਰਦੇਵ ਸੱਚੇ ਪਾਤਸ਼ਾਹ ਗੁਰਿਆਈ ਗੱਦੀ ਦੇ ਉੱਪਰ ਇਉਂ ਸੱਜ ਗਏ।
ਖੁਸ਼ੀ ਦੀ ਖਬਰ ਜਦੋਂ ਸੁਣੀ ਸੰਗਤਾਂ, ਧੰਨ ਧੰਨ ਦੀ ਆਲਾਪੀ ਤੁਣੀ ਸੰਗਤਾਂ।
ਜ਼ਾਹਰ ਕੀਤਾ ਗੁਰੂ ਮੱਖਣੇ ਨੇ ਅੱਜ ਜੀ, ਨਾਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਕੀਤਾ ਪ੍ਰਬੰਧ ਪੂਰਾ ਹੈ ਲਬਾਣੇ ਨੇ, ਧੰਨ ਧੰਨ ਕਹਿੰਦੇ ਸੂਝਵਾਨ ਸਿਆਣੇ ਨੇ।
ਸੰਗਤਾਂ ਦੇ ਆ ਰਹੇ ਨੇ ਜਥੇ ਵੱਜ ਜੀ, ਨਾਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਗੁਰਤਾ ਗੱਦੀ ਦੀ ਮਰਜ਼ਾਦਾ ਰੀਤੀ ਜੋ, ਬਾਬਾ ਬੁੱਢਾ ਜੀ ਦੇ ਵਾਰਸਾਂ ਨੇ ਕੀਤੀ ਜੋ।
ਖੁਸ਼ੀਆਂ ਦੇ ਨਾਦ ਰਹਿ ਚੁਫੇਰੇ ਵੱਜ ਜੀ, ਨਾਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਤੰਬੂ ਸ਼ਮਿਆਣੇ ਤੇ ਕਨਾਤਾਂ ਲੱਗੀਆਂ, ਤੰਬੂ ਸ਼ਮਿਆਣੇ ਤੇ ਕਨਾਤਾਂ ਲੱਗੀਆਂ, ਭੇਟਾ ਵਿੱਚ ਚੜਨਾ ਸਗਾਤਾਂ ਲੱਗੀਆਂ।
ਬਿਰਦੀ ਆਪਣੇ ਦੀ ਗੁਰਾਂ ਪਾਲੀ ਲੱਜ ਜੀ, ਨਾਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਪਿਆਰਿਆਂ ਦੇ ਦਿਲਾਂ ਵਿੱਚ ਆਸ ਬੜੀ ਸੀ, ਦਰਸ਼ਨਾਂ ਦੀ ਸਿੱਖਾਂ ਨੂੰ ਪਿਆਸ ਬੜੀ ਸੀ।
ਗੁਰਾਂ ਸਾਵੇਂ ਕਿਸੇ ਦਾ ਚੱਲੇ ਭੱਜ ਜੀ, ਨਾਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਓ ਸੁੰਦਰ ਪੁਸ਼ਾਕ ਮੱਖਣ ਬਣਾਈ ਸੀ, ਪੰਜ ਸੌ ਮੋਹਰਾਂ ਦੀ ਭੇਟਾ ਵੀ ਚੜਾਈ ਸੀ।
ਗੁਰੂ ਦਾ ਦਰਸ ਸਿੱਖਾਂ ਲਈ ਹੈ ਹੱਜ ਜੀ, ਨਾਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।
ਆ ਸਾਰੇ ਪਾਸੇ ਹੋਵੇ ਜੈ ਜੈਕਾਰ ਗੁਰਾਂ ਦੀ, ਸਾਰੇ ਪਾਸੇ ਹੋਵੇ ਜੈ ਜੈਕਾਰ ਗੁਰਾਂ ਦੀ, ਲਿਖੇ ਗੁਰਜੰਟ ਸਿੰਘ ਵਾਰ ਗੁਰਾਂ ਦੀ।
ਦੇਵੇ ਸਭਨਾ ਦੇ ਪੜਦੇ ਜੋ ਕੱਜ ਜੀ, ਨਾਵੇਂ ਗੁਰੂ ਗੱਦੀ ਉੱਤੇ ਗਏ ਸੱਜ ਜੀ।